ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੱਲੋ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਤੇ ਤਹਿਸੀਲ ਬਾਲਿਆਂ ਵਾਲੀ। ਦੋ ਝੋਟੀਆਂ ਤੁਹਾਨੂੰ ਦਿਖਾ ਦਿਆਂਗੇ, ਇੱਕ ਗੱਭਣ ਟੌਪ ਦੀ ਤੇ ਇੱਕ ਟੌਪ ਦੀ ਸੂਈ ਸਵਾਈ ਹੈ। ਕਦੋਂ ਸੂਈ ਹੈ, ਕੀ ਦਿੱਤਾ ਹੈਗਾ, ਕਿੰਨਾ ਦੁੱਧ ਬਾਅਦ ਕੱਢੂਗੀ, ਕਿਹੜਾ ਸੂਆ, ਬਾਈ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਜੀ, ਚੜ੍ਹਦੀ ਕਲਾ।
ਨੰਬਰ ਬੋਲ ਦਿਓ ਜੀ।
99150 ਜੀ 92490।
99150 92490।
ਹਾਂਜੀ।
ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ ਹਨਾ।
ਹਾਂਜੀ, ਪਿੰਡ ਵੱਲੋਂ। ਹਾਂਜੀ ਹਾਂਜੀ।
ਤੇ ਨੇੜੇ ਆਪਣੇ ਤਪਾ ਮੰਡੀ ਤੇ ਰਾਮਪੁਰਾ ਪਸ਼ੂ ਮੰਡੀ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਪਾਸੇ ਆਪਣੇ ਚੌਰ ਹੈਗੀ ਤੇ ਇੱਕ ਪਾਸੇ ਆਪਣੇ ਜੌਂਦ, ਇਹ ਪਿੰਡ ਆ ਗਏ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਵੀਰੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਮੱਝ ਦੇਖੀ ਜਾਂਦੇ ਆ ਵੱਡੇ ਸਾਈਜ਼ ਵਾਲੀ, ਕਿਹੜਾ ਸੂਆ ਸੂਈ ਹੈ ਸੁਖੇ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂਏ ਜੀ।
ਦੂਜਾ ਸੂਆ ਸੂਪੀ।
ਹਾਂਜੀ।
ਕਦੋਂ ਸੂਈ ਹੈ ਜੀ?
ਇਹ ਸੂਈ ਹੈ 4:15 ਵਜੇ।
4:15 ਵਜੇ ਸੂਪੀ।
ਹਾਂਜੀ।
ਤੇ ਪਹਿਲੇ ਸੂਏ ਦਾ ਕਿੰਨਾ ਦੁੱਧ ਕੱਢਿਆ ਬਾਈ ਇਹਦਾ?
ਬਈ ਆਪਾਂ ਤਾਂ ਨਾ ਗੱਪ ਮਾਰ ਗਏ ਅੱਜ ਤੱਕ, ਨਾ ਮਾਰਿਆ ਕਦੇ ਵੀ, ਤਾਂ ਹੀ ਆਪਣਾ ਮਾਲ ਵਿਕਦਾ ਹੈ।
ਓਕੇ ਜੀ।
ਮਾਲਕ ਕਹਿੰਦੇ 14 ਕਿਲੋ ਦੁੱਧ ਦਿੱਤਾ ਹੈ ਕੱਟੀ ਨੇ, ਆਪਾਂ ਅਗਲੇ ਨੂੰ 12 ਕਿਲੋ ਹੀ ਕਹਿ ਕੇ ਦੇਵਾਂਗੇ।
ਤੇ ਐਤਕੀ ਵੀ ਦੂਜੇ ਸੂਏ ਵੀ।
ਹਾਂਜੀ ਹਾਂ, ਕਹਿੰਦੇ 14 ਕਿਲੋ ਸਾਡਾ ਚੋਇਆ ਹੋਇਆ ਤੇ ਆਪਾਂ 12 ਹੀ ਕਹਾਂਗੇ ਅਗਲੇ।
ਓਕੇ ਜੀ। ਤੇ ਖੋਲ 12। ਓਕੇ, ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਦੁੱਧ ਤਾਂ ਇਹਨੇ ਦੇ ਦੇਣਾ ਕਿੰਨਾ ਮਰਜ਼ੀ ਕਹਿ ਦੋ ਜੇ।
ਹਾਂ, ਕੱਟੀ ਦਾ ਦੁੱਧ ਬਾਹਲਾ ਜੀ, ਚਲੋ ਫਾਇਦਾ ਨਹੀਂ ਹੁੰਦਾ,
ਜੇਰ ਜੂਰ ਪੈ ਗਈ ਫਿਰ ਬਾਈ।
ਜੇ ਸਾਰਾ ਕੁਝ ਓਕੇ ਹੈ ਜੀ।
ਓਕੇ ਜੀ, ਆ ਲੈ ਚੱਲੋ।
ਕੱਟੀ ਦਾ ਰੰਗ ਢੰਗ ਹੀ ਬੜਾ ਚੰਗਾ ਬਾਈ।
ਬਾਈ ਨੇ ਭਾਉਂਦੀ 12 ਕਿਹਾ, ਦੁੱਧ ਨੇ 14, 13 ਤੋਂ 14 ਕਿਲੋ ਮੌਜ ਨਾਲ ਕੱਢ ਦੇਣਾ।
ਬਾਈ ਇੱਕ ਸੁਣੀ ਆਪਾਂ ਨੇ, ਉਹ ਤਾਂ ਹੀ ਦਾ ਮਾਲ ਵਿਕਦਾ ਆਪਣਾ 5 ਮਿੰਟਾਂ ਤੋਂ, 5 ਮਿੰਟ ਵੀ ਨਹੀਂ ਲੱਗਦੇ ਬਾਈ ਆਪਣਾ ਮਾਲ ਵਿਕਣ ਨੂੰ।
ਲੈ ਚਲੋ ਜੀ, ਤੋਰੋ ਜੀ, ਲੰਮੀ ਲੈ ਚੱਲ ਵੀਰੇ ਸੁਖੇ।
ਹਾਂ
ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ। ਜੇ ਆਪਾਂ ਗੱਲ ਕਰ ਲਈਏ ਨਾ, 2.5 ਤੋਂ 2.75 ਫੁੱਟ ਚੌੜੀ ਪਈ ਆ ਹਨਾ ਬਾਈ ਤਾਂ ਤੋਂ, ਐ ਨਹੀਂ ਗੱਲ ਹੈਗੀ ਵੀ ਕਿਤੇ ਖੁੰਝੀ ਹੋਵੇ।
ਹਾਂਜੀ ਹਾਂਜੀ ਹਾਂਜੀ
ਵੇਟ ਫੁੱਲ, ਛੋਟੇ ਹਾਥੀ ਤਾਂ ਜਾਣ ਵਾਲੀ ਹੈ ਨਹੀਂਗੀ ਹਨਾ। ਲਿਆਓ ਜੀ, ਇਧਰ ਨੂੰ ਲੈ ਚੱਲੋ।
ਹਾਂਜੀ ਹਾਂਜੀ। ਬਾਈ ਆਪਾਂ ਮਾਲ ਹੀ ਬੜਾ ਸਾਫ ਸੁਥਰਾ ਚੰਗਾ ਮਾਲ ਲੈਂਦੇ ਆ
ਤੇ ਸੁਖੇ ਕਿੰਨਾ ਕੁ ਬੋਲਾ ਬੋਲਾ ਕੱਢਿਆ ਬਾਈ ਇਹਦਾ?
ਬਾਈ। ਬੋਲਾ ਤੜਕੇ ਬੱਚਾ ਚੰਗਾ ਕੇ 3 ਕਿਲੋ ਚੋ ਲਿਆ ਸੀ ਤੋਂ ਬਾਅਦ ਬਾਈ ਨੇ ਹੁਣ ਦੇ ਕੱਟਾ ਦਿੱਤਾ ਜੀ।
3 ਕਿਲੋ ਦੇ ਕੱਟਾ ਦਿੱਤਾ ਇਹਨੇ ਹਨਾ। ਲਓ ਫਿਰ ਬੱਚਾ, ਧਾਰਾਂ ਧੁਰਾ ਮਾਰ ਦਈਏ। ਬਣੇ ਰਹੋ ਐਂਡ ਤਾਈਂ ਵੀਡੀਓ ਨਾਲ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਇੱਕ ਤੁਹਾਨੂੰ ਸੂਈ ਸਵਾਈ ਦੀਆਂ ਧਾਰਾਂ ਮਾਰ ਕੇ ਦਿਖਾ ਦਿਆਂਗੇ ਤੇ ਦੂਜੀ ਤੁਹਾਨੂੰ ਤੋਰ ਤਾਰ ਕੇ ਦਿਖਾ ਦਿਆਂਗੇ। ਆਹ ਦੇਖੋ ਜੀ, ਆਹ ਦੇਖੋ ਜੀ, ਕਰੋ ਧਾਰਾਂ ਧੁਰਾਂ ਚੈੱਕ। ਮਾਰ ਦੇ ਵੀਰੇ ਧਾਰਾਂ, ਬਸ ਇਹਦਾ ਕੀ ਪਸਮਾਉਣਾ, ਇਹ ਤਾਂ ਬੌਲੇ ਤਾਂ ਹੈਗੀ। ਬੌਲਾ ਬੂਲਾ ਫਿਰ ਕੱਢਿਆ ਵੀ ਆ ਕੁਛ?
ਬਿਲਕੁਲ ਜੀ ਕੱਢਿਆ।
ਓਕੇ ਜੀ, ਕਰੋ ਬੱਚਾ ਮੂਹਰੇ ਫਿਰ।
ਲਓ ਜੀ,
ਆਹ ਦੇਖੋ, ਚਲੋ ਜੀ, ਆਹ ਦੇਖੋ ਜੀ, ਕਰਾਈ ਵੀਰੇ ਧਾਰਾਂ ਚੈੱਕ। ਧਾਰਾਂ ਧੂਰਾਂ ਤੁਹਾਡੀਆਂ ਸਾਫ਼ ਹੁੰਦੀਆਂ ਹਨਾ।
ਮੈਂ ਕਿਹਾ ਬਾਈ ਆਪਣਾ ਪਸ਼ੂ 100 ਨੰਬਰ ਹੋਊ ਜਮਾ, ਆਪਾਂ ਗੱਪ ਛੜੱਪਾਂ ਵਾਲੇ ਕੰਮ ਜੇ ਹੈ ਨਹੀਂ ਆਪਣੇ ਕੋਲੇ।
ਠੀਕ ਆ, ਮਗਲਾਂ ਚੋਂ ਮਾਰ। ਠੀਕ ਆ ਵੀਰੇ, ਅਜੇ ਬੋਲੇ ਬੂਲੇ ਲੱਗਾ ਵਾ ਹਨਾ।
ਮੱਛੀ ਮੋਟਰ ਹੈ ਜਮਾ ਵੱਡੇ ਬਾਈ।
ਓਕੇ, ਪੈਸੇ ਦੱਸੋ ਫਿਰ ਕਿੰਨੇ ਲੈਣੇ ਆ ਇਹਦੇ?
ਪੈਸੇ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲੇ, 1.60 ਦੀ ਝੋਟੀ ਦੇਣੀ ਹੈ ਬਸ। ਹਾਂ ਨਾ ਮਾਨ ਤਾਨ ਕਰਾਂਗੇ।
ਓਕੇ ਜੀ, 1.60 ਚੋਂ ਮਾਨਤਾਨ ਹੋ ਜੂ। ਹੁਣ 2 ਨੰਬਰ ਦੀ ਗੱਲ ਕਰ ਲਈਏ ਜੀ। ਇਹਦੀ ਕੀ ਡਿਟੇਲ ਆ ਜੀ?
ਇਹ ਵੱਡੇ ਬਾਈ ਗੱਭਣ ਹੈ ਝੋਟੀ, ਦੋ ਦੰਦ ਹੈ।
ਪਲੂਣ ਸੂੰਦੀ ਹੈ ਜੀ।
ਹਾਂ, ਪਲੂਣ ਸੂੰਦੀ ਹੈ, ਪਹਿਲਣ ਕੱਟੀ ਨਜਾਇਜ਼।
ਤੇ ਕਿੰਨਾ ਕੁ ਦੁੱਧ ਦੀ ਆਸ ਲਾ ਸਕਦੇ ਆਪਾਂ ਤੋਂ?
ਤਖਤ ਮੱਲ ਤੋਂ ਕੱਟੀ ਲਈ ਹੈ ਹਰਿਆਣੇ ਦੇ ਬੰਦੇ ਨੇ ਕਹਿ ਕੇ। ਚਲੋ ਆਪਾਂ ਨੂੰ ਕੋਈ ਬਾਹਲਾ ਪਤਾ ਨਹੀਂ ਹੁੰਦਾ, ਆਪਾਂ ਵੀ ਵਿਸ਼ਵਾਸ ਤੇ ਹਰੇਕ ਤੇ ਵਿਸ਼ਵਾਸ ਵੀ ਵੱਡੀ ਚੀਜ਼ ਹੁੰਦਾ।
ਓਕੇ ਜੀ, ਠੀਕ ਆ ਵੀਰੇ, ਠੀਕ ਆ, ਠੀਕ ਆ ਵੀਰੇ।
ਕਹਿ ਕੇ ਲਈ ਹੈ ਕੱਟੀ, ਕਹਿੰਦੇ ਜੇ ਪਹਿਲਣ ਕੱਟੀ ਨੇ 12 ਕਿਲੋ ਦੁੱਧ ਤਾਂ ਪੈਸੇ ਦੇ ਦੇ, ਨਹੀਂ ਪੈਸੇ ਦੇ
ਦੇ ਹੀ ਦੇਣਾ ਇਹਨੇ 12 ਕਿਲੋ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂਜੀ
ਲੈ ਚਲੋ ਜੀ, ਤੋਰਾ ਤਾਰਾ ਕਰਾ ਕੇ ਚੈੱਕ। ਕੁਆਲਿਟੀ ਚੰਗੀ ਹੈ ਇਹਦੀ ਵੀ।
ਹਾਂਜੀ।
ਤੇ ਦਿਨ ਕਿੰਨੇ ਕੱਟ ਜੂ ਵੀਰੇ?
ਦਿਨ ਲੈਂਦੀ ਹੈ ਜੀ, ਅਗਲੇ ਮਾਲਕਾਂ ਨੇ ਐ ਕਿਹਾ ਹੋਇਆ ਵੀ 8-9 ਦਿਨ ਲੈਂਦੀ ਹੈ।
8 ਤੋਂ 9 ਦਿਨ ਬਾਕੀ।
ਹਾਂਜੀ ਹਾਂਜੀ।
ਤੇ ਹੋਰ ਵੀਰੇ ਥਾਣਾ ਥੁਣਾ ਦੀ ਓਕੇ ਹੈ?
ਮੈਂ ਕਿਹਾ ਓਕੇ ਬਾਈ, ਮੈਂ ਕਿਹਾ ਘਰੇ ਕੱਟੀ ਲਾ ਦੇ।
ਹੋਰ ਕੋਈ ਭਾਰ ਪਿੱਛਾ? ਓਕੇ ਜੀ, ਲੈ ਚਲੋ ਵੀਰੇ। ਆਹ ਦੇਖੋ ਥਣ ਨੇੜ ਤੋਂ ਕਰਾ ਦੇ।
ਇੱਕ ਆਪਣੀ ਬਾਹਲੀ ਸਾਂਭ ਸੰਭਾਲ ਹੈ ਨਹੀਂ, ਅਸੀਂ ਤਾਂ ਜਿੱਥੇ ਬੰਨਦੇ ਆ ਛੱਡ ਦਿੰਦੇ ਆ, ਕਹਿੰਦੇ ਨੇ ਕੋਈ ਚੱਕਰ ਨਹੀਂ।
ਠੀਕ ਆ, ਓਕੇ ਜੀ, ਲੈ ਚਲੋ ਵੀਰੇ।
ਕੱਟੀਆਂ ਤਾਂ ਨਹੀਂ, ਉਹ ਕਹਿੰਦੇ ਪਾਣੀ ਨੂੰ ਡਿੱਗੀ ਜਾਂਦੀਆਂ, ਪਾਣੀ ਤਾਂ ਵੀ ਨਹੀਂ ਪਿਆ।
ਠੀਕ ਆ ਵੀਰੇ।
ਹਾਂ,
ਆਹ ਦੇਖੋ ਜੀ, ਦੂਜੇ ਨੰਬਰ ਤੇ ਤੁਹਾਨੂੰ ਆਪਾਂ ਪਲੂਣ ਝੋਟੀ ਦਿਖਾਤੀ ਆ। ਕੀ ਡਿਮਾਂਡ ਆ ਗਈ ਬਾਈ ਸੁੱਖੇ ਦੀ?
ਮੁੱਲ ਕਰਾਉਣ ਨੂੰ ਬਾਈ ਕੁਛ ਕਰਾ ਲਾ, ਕੱਟੀ 1.35 ਦੀ ਹਾਂ ਨਾ ਹੀ ਹੈ ਬਸ।
ਓਕੇ ਜੀ, ਬਾਕੀ ਦਾ ਜੈਡ ਬਲੈਕ ਹੈ ਨਾ ਸਾਰੀ।
ਹਾਂਜੀ ਹਾਂਜੀ ਬਸ।
1,35,000 ਤੁਹਾਨੂੰ ਇਹ ਮਿਲ ਜੂਗੀ ਤੇ 1,60,000 ਤੁਹਾਨੂੰ ਆਹ ਮਿਲ ਜੂ, ਸੂਈ ਸਵਾਈ ਮਗਰ ਕੱਟਾ ਤੇ ਦੁੱਧ ਚੰਗਾ ਰਹੂਗਾ।
ਹਾਂ
ਤਾਂ ਬਾਈ ਨੇ ਭਾਵੇਂ ਦੀ 12 ਕਿਹਾ ਤੇ ਇਹਨੇ ਦੇ ਦੇਣਾ ਦੁੱਧ 13 ਤੋਂ 14 ਕਿਲੋ ਹਨਾ ਸੁੱਖੇ।
ਹਾਂ, ਬਿਲਕੁਲ ਤੇ ਬਿਲਕੁਲ ਜੀ ਰਾਮ।
ਨੰਬਰ ਬਾਈ ਦਾ ਹੈਗਾ 9915092490, ਪਿੰਡ ਬੱਲੋ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਲਿਆਂ ਵਾਲੀ। ਦੋ ਝੋਟੀਆਂ ਜੀ ਦੋਨੇ ਤੁਹਾਨੂੰ ਦਿਖਾਤੀਆਂ, ਬਾਕੀ
ਤੇ ਬਾਈ ਇਹੋ ਜਿਹੀਆਂ ਕੱਟੀਆਂ ਦੁੱਧ ਨਾਲ ਤਾਂ ਫਿਰ ਦੁੱਧ ਵੀ ਦਿੰਦੀ, ਜੇ ਜਿਹੀਆਂ ਕੱਟੀਆਂ ਦੁੱਧ ਨਾਲ ਤਾਂ।
ਨਹੀਂ ਇਹ ਤੇਰੀ ਗੱਲ ਸਹੀ। ਠੀਕ ਹੈ ਵੀਰੇ।
ਮੈਂ ਤੈਨੂੰ ਕਹਿੰਦਾ ਐ ਕਰਾਂ ਨਾ, ਗੱਲ ਸੱਚੀ ਦੱਸੋ।
ਸੁਖੇ ਚੰਗਾ ਰਿਸਪੌਂਸ ਰਹਿੰਦਾ ਆਪਣੀ ਵੀਡੀਓ ਦਾ।
ਮੈਂ ਕਿਹਾ ਬਾਈ ਬਾਹਲਾ ਰਹਿੰਦਾ, ਇੱਕ ਘੰਟਾ ਵੀ ਨੀ ਲੱਗਦਾ ਤੇਰੀ ਵੀਡੀਓ ਤੈਨੂੰ।
ਕਿੰਨੀਆਂ ਵੀਡੀਓ ਪਾਤੀਆਂ ਹੈਗੀਆਂ, ਕਿੰਨੀਆਂ ਵੀਡੀਓ ਪਾਤੀਆਂ ਗਿਣਤੀ ਹੈਗੀ?
ਮੈਂ ਤਾਂ ਯਾਦ ਚੇਤੇ ਹੈ ਹੀ ਨਹੀਂ, ਬਾਹਲ ਗਿਆ ਮੈਂ ਸਨ ਜਾਇਜ਼ ਵੇਚੀਆਂ।
ਸਾਲ ਹੀ ਹੋ ਗਿਆ ਹਨਾ।
ਜਿਵੇਂ ਤੂੰ ਤੇ ਮੈਨੂੰ ਕਹਿੰਦਾ ਬੱਲੀ ਦੀ ਵੀਡੀਓ ਕਰਾ ਦੇ, ਆਪਣੀ ਬੱਲੀ ਦੀ ਵੀਡੀਓ ਕਰਾਤੀ, 2 ਮਿੰਟ ਚ ਆਪਾਂ ਮੈਂ ਵੇਚਤੀ ਸੀ।
ਹਾਂਜੀ ਹਾਂਜੀ, ਓਕੇ। ਨਾਲੇ ਲੈਂਦੀ ਸੀ 20 ਦਿਨ ਹਨਾ।
ਮੈਂ 20 ਦਿਨਾਂ ਦੀ ਕੱਚੀ ਸੀ ਮੈਂ, ਪਰ ਆਪਣੇ ਦੀ ਗੱਪ ਸੜੱਪਾਂ ਵਾਲੀਆਂ ਗੱਲਾਂ ਹੈ ਨਹੀਂ ਬਾਈ, ਸੱਚ ਦੱਸਾਂਗੇ।
ਓਕੇ, ਗੱਪ ਵਾਲਾ ਕੰਮ ਤਾਂ ਬਾਹਲਾ ਚਿਰ ਚੱਲਦਾ ਨਹੀਂ।
ਥੋੜਾ ਜਿਹਾ ਦਾ ਗਾਹਕ ਹੁੰਦਾ ਜਿਵੇਂ ਕਹਿੰਦੇ ਨੇ ਆਪਾਂ, ਢਿੱਡ ਪੇਟ ਬੰਨ ਕੇ ਪੈਸੇ ਲਾਉਂਦਾ ਬੰਦਾ।
ਹਾਂਜੀ ਹਾਂਜੀ, ਕਿਉਂਕਿ ਗਾਂਹ ਵੀ ਕਿਸੇ ਭੈਣ ਭਰਾ ਨੇ ਪੈਸੇ ਲਾਉਣੇ। ਓਕੇ ਜੀ, ਦੋ ਝੋਟੀਆਂ ਸੀ ਦੋਨੇ ਤੁਹਾਨੂੰ ਦਿਖਾ ਦਿੱਤਾ।
ਹਾਂਜੀ ਹੈਂ ਹਾਂ।
ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਧੰਨਵਾਦ।